ਆਹ ਸਾਡਾ ਪਿੰਡ ਤੇ ਇੱਧਰ ਢਲਦਾ ਸੂਰਜ, ਸੂਰਜ ਲਾਲੀ ਛੱਡਦਾ ਜਾਂਦੀ ਵਾਰ ਦੀ ਤੇ ਉਹ ਲੁੱਕ ਗਿਆ। ਤੇ ਇੱਧਰ ਪਿੰਡ ਸਾਡਾ, ਆਹ ਦਰਿਆ, ਕਿਆ ਨਜ਼ਾਰਾ ਏ। ਜੇ ਇੱਧਰ ਨੂੰ ਦੇਖੀਏ ਤਾਂ ਐਵੇਂ ਦਾ ਏ, ਕਿੱਡਾ ਸੋਹਣਾ ਹੈ। ਇੱਧਰ ਨੰਗਲ ਵਾਲੇ ਪਾਸੇ ਆਉਂਦਾ ਏ ਵਗਦਾ, ਕਿੰਨਾ ਪਿਆਰਾ ਲੱਗਦਾ ਯਾਰ, ਕਿਆ ਆਵਾਜ਼ ਹੈ। ਅੱਜ ਨਾ ਇੱਕ ਬਾਈ ਨੇ ਮੈਸੇਜ ਕੀਤਾ, ਕਹਿੰਦਾ ਕਿ ਸਤਲੁਜ ਨੂੰ ਪੁੱਛੀ ਕਿ ਜੇਹਲਮ ਦਾ ਕੀ ਹਾਲ ਹੈ। ਕਿੱਡੀ ਸੋਹਣੀ ਗੱਲ ਹੈ ਯਾਰ। ਕੁਝ ਨਾ ਬੋਲਾਂ, ਬਸ ਆਹ ਦੇਖੀ ਜਾਓ ਤੇ ਆਵਾਜ਼ਾਂ ਸੁਣੋ ਜਾਂਦੀ ਵਾਰ ਦੇ ਪੰਛੀਆਂ ਦੀਆਂ। ਪੰਛੀ ਜਿਹੜੇ ਆ ਆਪਣੇ ਆਲ੍ਹਣਿਆਂ ਵੱਲ ਨੂੰ ਤੁਰਦੇ ਜਾਂਦੇ ਆ। ਆਥਣ ਦਾ ਸਮਾਂ ਹੋ ਗਿਆ। ਲੈ ਬਈ, ਆਹ ਦੱਸਿਓ ਦੇਖ ਕੇ ਕਿਵੇਂ ਲੱਗਦਾ। ਆਹ ਰਾਹਾਂ ਤੇ ਜਿਹੜਾ ਹੈ ਉਹ ਜਦੋਂ ਪਾਣੀ ਆਇਆ ਤਾਂ ਪੂਰਾ ਚੱਲਦਾ ਸੀ, ਪਰ ਹੁਣ ਇਹ ਰਾਹ ਦੁਬਾਰਾ ਸਵਾਰੇ ਆ। ਆਹ ਸਾਰੀ ਝਿੜੀ ਦੇ ਵਿੱਚੋਂ ਪਾਣੀ ਲੰਘਦਾ ਤਾ। ਆਹ ਜਿਹੜੇ ਪੱਤੇ ਫਸੇ ਆ ਉੱਪਰ, ਲਿਫਾਫੇ ਫਸੇ ਆ, ਇਹ ਸਾਰੇ ਉਹੀ ਆ। ਇਹ ਨਿਸ਼ਾਨੀ ਹੈ ਵੀ ਇੱਥੇ ਇੱਥੇ ਪਾਣੀ ਚੱਲਦਾ ਰਿਹਾ। ਇਹ ਜਿਹੜੀ ਵੀਡੀਓ ਹੈ ਜਦੋਂ ਮੈਂ ਪਿੰਡ ਦੀਆਂ ਬਣਾਉਂਦਾ ਰਹਿੰਦਾ, ਇਹ ਕਈ ਵਾਰ ਨਾ ਸਾਨੂੰ ਲੱਗਦਾ ਵੀ ਆਮ ਜਿਹੀ ਗੱਲ ਹੈ, ਹੈ ਨਾ, ਕੋਈ ਵੱਡੀ ਗੱਲ ਨਹੀਂ ਹੈਗੀ। ਮੈਂ ਵੀ ਦੇਖ ਕੇ ਕੋਈ ਵੱਡਾ ਸ਼ੌਕ ਜਿਹਾ ਨਹੀਂ ਹੁੰਦਾ ਹੈਗਾ, ਖੁਸ਼ ਨਹੀਂ ਹੁੰਦਾ। ਮੇਰੇ ਪਿੰਡਾਂ ਵਾਲੇ ਵੀ ਕਹਿੰਦੇ ਯਾਰ ਇਹ ਕਿਆ ਦਿਖਾਈ ਜਾਂਦਾ ਤੂੰ, ਹੈ ਨਾ, ਉਹੀ ਪੱਥਰ, ਉਹੀ ਪਿੰਡ, ਉਹੀ ਝੜੀਆਂ। ਪਰ ਜਿਹੜੀ ਇਹੀ ਵੀਡੀਓ ਹੈ ਜਦ ਇਹਨੂੰ ਕੋਈ ਹੋਰ ਦੇਖਦੇ ਆ, ਜਿੱਦਾਂ ਮਾਝੇ ਵਾਲੇ ਜਾਂ ਮਾਲਵੇ ਵਾਲੇ, ਉਹਨਾਂ ਲਈ ਇਹ ਵੱਡੀ ਹੁੰਦੀ ਆ। ਉਹ ਬੜੇ ਭਰਾ ਮੈਨੂੰ ਮੈਸੇਜ ਕਰਦੇ ਰਹਿੰਦੇ ਪਿੰਡ ਦੇਖਣਾ, ਪਿੰਡ ਦੀਆਂ ਦਰਿਆ ਦੇਖਣਾ ਜਾਂ ਚੀਜ਼ਾਂ ਇਹੋ ਜਿਹੀਆਂ ਲੋਕੇਸ਼ਨਾਂ ਦੇਖਣੀਆਂ। ਇਹ ਚੀਜ਼ ਹੁੰਦੀ ਕਿ ਜਿਹੜੀ ਚੀਜ਼ ਸਾਡੇ ਕੋਲ ਹੁੰਦੀ ਹੈ ਉਹਦੀ ਸਾਨੂੰ ਕਦਰ ਘੱਟ ਹੁੰਦੀ ਹੈ, ਜਿਹੜੀ ਚੀਜ਼ ਸਾਡੇ ਤੋਂ ਦੂਰ ਹੈ ਉਹਦੀ ਕਦਰ ਹੁੰਦੀ ਹੈ। ਹੁਣ ਇਹੀ ਚੀਜ਼ਾਂ ਜਿਹੜੀਆਂ ਨੇ ਹਿਮਾਚਲ 'ਚ ਨੇ ਤਾਂ ਉਹਨਾਂ ਦੀ ਕਦਰ ਆ, ਲੋਕ ਉੱਥੇ ਜਾਂਦੇ ਆ। ਇਹੀ ਚੀਜ਼ਾਂ ਪੰਜਾਬ 'ਚ ਨੇ ਤਾਂ ਉਹਨਾਂ ਦੀ ਕਦਰ ਘੱਟ ਹੈ। ਇਹ ਤਾਂ ਚਲੋ ਕੁਦਰਤੀ ਤੌਰ 'ਤੇ ਹੁੰਦਾ ਹੈ।
ਠੰਡਾ ਪਿਆ ਪਾਣੀ। ਇੱਧਰ ਨਾ ਸੂਰਜ ਢਲ ਗਿਆ, ਹਲਕੀ ਹਲਕੀ ਲਾਲੀ ਛੱਡੀ ਜਾਂਦਾ ਪਰ ਪਰ ਸੋਹਣਾ ਲੱਗੀ ਜਾਂਦਾ ਇੱਧਰ ਦਾ ਵਿਊ ਨਾ ਇੱਕ। ਇਹ ਉਹੀ ਦਿਲ ਕੀਤਾ ਕਿ ਚੱਲ ਛੋਟਾ ਜਿਹਾ ਇੱਕ ਬਣਾ ਦਈਏ ਆਪਾਂ ਮਿਨੀ ਬਲੌਗ ਜਿਹਾ। ਆ ਇੱਥੇ ਨਹਾਉਂਦੇ ਹੁੰਦੇ ਆ ਆਪਾਂ ਇਹਨਾਂ ਦਿਨਾਂ ਦੇ ਵਿੱਚ, ਇੱਥੇ ਪਾਣੀ ਹੁੰਦਾ ਫੁੱਲ। ਤੇ ਪੱਥਰ ਦੀ ਸਾਡੇ ਕਮੀ ਕੋਈ ਨਹੀਂ ਹੈ। ਪੱਥਰ ਤਾਂ ਦੇਖ ਲਓ, ਜੇ ਕਿਸੇ ਨੂੰ ਪੱਥਰ ਚਾਹੀਦਾ ਹੈ ਘਰਾਂ 'ਚ ਰੱਖਣ ਦੇ ਲਈ, ਕਿਸੇ ਨੂੰ ਚਿੱਟੇ ਪੱਥਰ ਚਾਹੀਦੇ, ਕਿਸੇ ਨੂੰ ਜਾਂ ਹੋਰ ਕਾਲੇ ਪੱਥਰ ਚਾਹੀਦੇ, ਤਾਂ ਵੀ ਦੱਸ ਦਿਓ, ਜਿਹੋ ਜਿਹਾ ਚਾਹੀਦਾ ਉਹੋ ਜਿਹਾ ਮਿਲ ਜਾਊਗਾ ਇੱਥੇ ਤੁਹਾਨੂੰ। ਆ ਦਰਿਆ ਤੋਂ ਪਾਰ ਦਾ ਇੱਕ ਵਿਊ। ਇੱਧਰ ਸਰ੍ਹੋਂ, ਕਣਕ ਤੇ ਘੁੰਮਦੇ ਮੋਰ। ਉਹ ਤਿੰਨ ਤੇ ਗੁਣਾ ਕਰਾਂ ਤਾਂ ਆਹ ਮੋਰ ਘੁੰਮਦਾ, ਲੈ ਮੋਰ ਨਹੀਂ ਆ, ਸੋਰੀ। ਆਹ ਇੱਥੋਂ ਦਾ ਵਿਊ ਹੈ ਬਈ ਇੱਧਰ ਦਾ, ਦਰਿਆ ਪਾਰ ਕਰਕੇ। ਪਿੰਡ ਦੇ ਗੁਰਦੁਆਰੇ ਤੋਂ ਆਈ ਜਾਂਦੀ ਜਿਹੜੀ ਗੁਰਬਾਣੀ ਦੀ ਆਵਾਜ਼ ਤੇ ਸਰ੍ਹੋਂ, ਕਾਵਾਂ ਨੇ ਜਿਹੜਾ ਹੈ ਕਾਵਾਂ ਰੋਲੀ ਪਾਈ ਵੀ। ਕਿਆ ਨਜ਼ਾਰਾ ਯਾਰ। ਇੱਥੇ ਕੁਛ ਵੀ ਬੋਲਣ ਨੂੰ ਜੀ ਨਹੀਂ ਕਰਦਾ ਕਿ ਬਸ ਸੁਣੀਏ ਇਹਨਾਂ ਨੂੰ। ਮੋਰ ਉਹ ਪੁੱਜ ਗਿਆ, ਉਹ ਹੈ ਮੋਰ ਨਹੀਂ ਹੈ। ਸਾਡੇ ਪਿੰਡਾਂ ਦੇ ਵਿੱਚ ਜ਼ਿਆਦਾਤਰ ਖੇਤੀ ਹੁੰਦੀ ਜਿਹੜੀ ਉਹ ਪੋਪੂਲਰ ਦੀ ਕਰਦੇ ਆ। ਜਾਨਵਰ ਜ਼ਿਆਦਾ ਹੈ ਅਤੇ ਜ਼ਮੀਨਾਂ ਉਹੋ ਜਿਹੀਆਂ ਕਿ ਪੋਪੂਲਰ ਇੱਥੇ ਕਾਮਯਾਬ ਹੈ। ਪੋਪੂਲਰ ਲਾਉਂਦੇ ਆ ਅਤੇ ਨਾਲ ਕਦੇ ਕਣਕ ਬੀਜ ਲੈਂਦੇ ਆ, ਜੇ ਥੋੜ੍ਹੇ ਵੱਡੇ ਆ ਸਰ੍ਹੋਂ ਲਾ ਲੈਂਦਾ। ਅਤੇ ਪੋਪੂਲਰ ਤੁਹਾਨੂੰ ਜਿੰਨੇ ਪਾਸੇ ਤੁਹਾਨੂੰ ਦਿਖਦਾ ਹੋਣਾ, ਸਾਰੇ ਆਹ ਖੇਤਾਂ ਦੇ ਵਿੱਚ ਪੋਪੂਲਰ ਹੀ ਪੋਪੂਲਰ ਹੈ। ਆਹ ਲੈ ਲੈ ਵੀ ਕਾਂ ਦੇਖ ਲਓ, ਇਹ ਤਾਂ ਏਦਾਂ ਜਿੱਦਾਂ ਨਹੀਂ ਹਮਲਾ ਨਹੀਂ ਕਰਨਾ ਹੁੰਦਾ। ਇਹਨਾਂ ਦੀ ਆਪਣੀ ਮੀਟਿੰਗ ਲੱਗੀ ਹੈ। ਇਹ ਵੀ ਵਧੀਆ ਯਾਰ ਕੁਦਰਤ ਹੈ ਨਾ, ਰਾਤ ਨੂੰ ਆ ਗਏ ਆਪਣੇ ਆਹ ਸਾਰੇ ਬੂਟਿਆਂ ਦੇ ਉੱਤੇ ਜਿਹੜਾ ਆਏ ਆ ਕਾਂ ਹੀ ਕਾਂ ਏ। ਇਹ ਮਤਲਬ ਕਿ ਰਾਤ ਨੂੰ ਇਹਨਾਂ ਦਾ ਨਾਈਟ ਸਟੇ ਇੱਥੇ ਹੁੰਦਾ ਕਾਵਾਂ ਦਾ, ਸਾਡੇ ਇਲਾਕੇ ਦਾ, ਸਾਡੇ ਪਿੰਡ ਵਾਲੇ ਜਿਹੜੇ ਕਾਂ ਏ। ਲੈ ਚੱਲੀਏ ਪਿੰਡ ਵੱਲ ਨੂੰ ਵਾਪਸੀ। ਆਹ ਸਾਰਾ ਜਿਹੜਾ ਕੂੜਾ ਫਸਿਆ ਵਾ ਨਾ, ਇਹ ਪਾਣੀ ਦੀਆਂ ਨਿਸ਼ਾਨੀਆਂ, ਜਦੋਂ ਪਾਣੀ ਆਇਆ ਆਹ ਸਾਰੀ ਜਗ੍ਹਾ ਤੇ ਪਾਣੀ ਤਾਂ, ਤੇ ਉਹਨੇ ਲਿਆ ਲਿਆ ਕੇ ਜਿਹੜਾ ਆਇਆ ਕੱਖ ਇਸ ਵਿੱਚ ਫਸਾਏ ਆ ਤੇ ਇਹਨਾਂ ਸਾਰਾ ਥੱਲੇ ਦਾ ਪੱਧਰਾ ਕਰ ਦਿੱਤਾ। ਆਹ ਆਹ ਰੁੱਖ ਵੀ ਦੇਖੋ, ਇਹਦਾ ਛਾਂਗੇ ਨਹੀਂ ਹੁੰਦੇ, ਇਹ ਇਦਾਂ ਕਰ ਦਿੱਤੇ ਵੇ। ਚੱਲੀਏ ਹੁਣ ਪਿੰਡ ਵੱਲ ਨੂੰ। ਆਹ ਵੀਡੀਓ ਇੱਥੇ ਹੀ ਖਤਮ ਆ, ਛੋਟਾ ਜਿਹਾ ਬਲੌਗ ਬਣਾਇਆ ਸੀ, ਵਧੀਆ ਲੱਗਿਆ। ਜੇ ਹੋਰ ਬਣਾਵਾਂ ਇਹੋ ਜਿਹਾ ਤਾਂ ਮੈਨੂੰ ਜ਼ਰੂਰ ਮੈਸੇਜ ਕਰਿਓ, ਨਹੀਂ ਆ ਤਾਂ ਬਹੁਤ ਆ, ਤਾਂ ਵੀ ਕਰ ਦਿਓ। ਧੰਨਵਾਦ।